ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ bjp ਨੇ ਪੰਜਾਬ ਭਰ ਦੇ ਵਿੱਚ ਪ੍ਰਦਰਸ਼ਨ ਕੀਤਾ। ਪ੍ਰਦਰਸ਼ਨ ਕਰਨ ਦਾ ਕਾਰਨ ਸੀ ਕਿ bjp ਦੇ ਵੱਲੋਂ ਕੈਂਪ ਨੇ ਜਿਹੜੇ ਉਹ ਪੂਰੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਲਗਾਏ ਗਏ ਸੀ। ਇਸ ਕੈਂਪਸ ਦੇ ਜ਼ਰੀਏ bjp ਸਰਕਾਰ ਯਾਨੀ ਕਿ ਕੇਂਦਰ ਸਰਕਾਰ ਦੀਆਂ ਸਕੀਮਾਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹ ਰਹੀ ਸੀ ਤੇ ਸਕੀਮਾਂ ਦੇ ਜ਼ਰੀਏ ਲੋਕਾਂ ਨੂੰ ਦੱਸਿਆ ਜਾ ਰਿਹਾ ਸੀ ਕਿ ਤੁਸੀਂ ਕਿਸ ਤਰ੍ਹਾਂ ਦੇ ਲਾਭ ਹੈ ਜਿਹੜੇ ਇਹਨਾਂ ਸਕੀਮਾਂ ਦੇ ਜ਼ਰੀਏ ਲੈ ਸਕਦੇ ਹੋ। ਜਿਸ ਤੋਂ ਬਾਅਦ ਪ੍ਰਸ਼ਾਸਨ ਦੇ ਨਾਲ ਤਕਰਾਰ ਹੁੰਦੀ ਹੈ bjp ਦੀ। bjp ਦੇ ਕਈ ਆਗੂ, ਕਈ ਲੀਡਰ ਨੇ ਜਿਹੜੇ ਉਹ ਪੁਲਿਸ ਦੇ ਦੁਆਰਾ ਅਰੈਸਟ ਕੀਤੇ ਜਾਂਦੇ ਨੇ, ਹਿਰਾਸਤ ਦੇ ਵਿੱਚ ਲਏ ਜਾਂਦੇ ਨੇ, ਜਿਸ ਤੋਂ ਬਾਅਦ ਇਹ ਤਕਰਾਰ ਹੋਰ ਜ਼ਿਆਦਾ ਵੱਧ ਜਾਂਦੀ ਹੈ। ਇਸ ਤਕਰਾਰ ਦੇ ਵਿੱਚ ਪਰਨੀਤ ਕੌਰ, ਰਵਨੀਤ ਬਿੱਟੂ ਤੇ ਹੋਰ ਕਈ ਲੀਡਰ ਨੇ ਜਿਹੜੇ ਆ ਜਾਂਦੇ ਨੇ। ਇਸ ਮੌਕੇ ਉਹਨਾਂ ਨੇ ਸਰਕਾਰ ਦੇ ਯਾਨੀ ਕਿ ਸੂਬਾ ਸਰਕਾਰ ਦੇ ਇਸ ਵਤੀਰੇ ਦੀ ਬਹੁਤ ਨਿਖੇਧੀ ਕੀਤੀ ਤੇ ਉਹਨਾਂ ਨੇ ਕਿਹਾ ਕਿ ਸਾਡਾ ਮਕਸਦ ਲੋਕਾਂ ਨੂੰ ਸਕੀਮਾਂ ਦੱਸਣਾ ਸੀ, ਜਿਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਵੀ ਉੱਠ ਰਹੇ ਨੇ। ਪਹਿਲਾਂ ਸੁਣ ਲੈਂਦੇ ਹਾਂ ਕੀ ਕਹਿਣਾ ਹੈ ਰਵਨੀਤ ਬਿੱਟੂ, ਪਰਨੀਤ ਕੌਰ ਅਤੇ ਹੋਰ ਲੀਡਰਾਂ ਦਾ।
ਨਸ਼ਾ ਤਸਕਰਾਂ, ਗੈਂਗਸਟਰਸ, ਲੋਕਾਂ ਤੋਂ ਫਿਰੌਤੀਆਂ ਲੈਣ ਵਾਲੇ ਤੇ ਹਰ ਕਿਸਮ ਦਾ ਬਦਮਾਸ਼, ਉਹਨਾਂ ਨੂੰ ਫੜਨ 'ਚ ਨਾਕਾਮਯਾਬ ਰਹੀ ਹੋਈ ਸਰਕਾਰ ਅੱਜ ਗਰੀਬਾਂ ਨੂੰ ਮਦਦ ਦੇਣ ਵਾਸਤੇ ਜਿਹੜਾ bjp ਦੁਆਰਾ ਪੰਜਾਬ ਦੇ ਅੰਦਰ ਸਾਰੇ ਪਿੰਡਾਂ ਦੇ ਅੰਦਰ ਕੈਂਪ ਲਵਾਏ ਜਾ ਰਹੇ ਹੈ, ਉੱਥੇ ਧੱਕਾ ਕੀਤਾ ਜਾ ਰਿਹਾ ਹੈ। bjp ਦੇ ਆਗੂਆਂ ਨੂੰ, bjp ਦੇ ਵਰਕਰਜ਼ ਨੂੰ ਇਸ ਕਰਕੇ ਪਕੜਿਆ ਜਾ ਰਿਹਾ ਹੈ ਤਾਂ ਕਿ ਉਹ ਗਰੀਬਾਂ ਤਾਈਂ ਕੇਂਦਰ ਸਰਕਾਰ ਦੀਆਂ ਜਿਹੜੀ ਸਕੀਮਾਂ ਹੈ ਉਹ ਉਹਨਾਂ ਤੇ ਨਾ ਪਹੁੰਚ ਸਕਣ। ਸ਼ਾਬਾਸ਼ ਹੈ ਭਗਵੰਤ ਮਾਨ ਜੀ, ਕਿਆ ਬਾਤ ਹੈ। ਅਸਲ ਆਮ ਆਦਮੀ ਦਾ ਚਿਹਰਾ ਤੁਸੀਂ ਜਿਹੜਾ ਦਿਖਾਇਆ ਹੈ ਜਾਂ ਤੁਹਾਡਾ ਜਿਹੜਾ ਮੁਖੌਟਾ ਉਤਰ ਕੇ ਅੱਜ ਤੁਹਾਡਾ ਅਸਲ ਤਾਨਾਸ਼ਾਹੀ ਦਾ ਚਿਹਰਾ ਹੈ ਉਹ ਸਾਹਮਣੇ ਆਇਆ ਹੈ। ਇੱਕ ਗੱਲ ਜ਼ਰੂਰ ਸਪਸ਼ਟ ਕਰ ਦਿਓ ਭਗਵੰਤ ਮਾਨ ਜੀ, ਆਹ ਤੁਸੀਂ ਕਰਵਾ ਰਹੇ ਹੋ ਜਾਂ ਦਿੱਲੀ ਵਾਲੇ ਲੁਟੇਰੇ ਆ ਕੇ ਕਰਵਾ ਰਹੇ ਇੱਥੇ? ਜਦ ਤਾਈਂ ਆਹ ਚਾਨਣਾ ਨਹੀਂ ਪਾਉਂਦੇ ਨਾ ਤੁਸੀਂ, ਆਹ ਦੇਖਿਓ, ਕਿਉਂਕਿ ਇਹਨਾਂ ਨੂੰ ਤਾਂ ਦਿੱਲੀ ਵਾਲਿਆਂ ਨੇ ਖਦੇੜਿਆ ਤੇ ਤੁਹਾਨੂੰ ਪੰਜਾਬ ਦੇ ਲੋਕ ਖਦੇੜਨਗੇ। ਇਹਦੇ ਵਾਸਤੇ bjp ਨੇ ਸੰਘਰਸ਼ ਚੋਂ ਨਿਕਲੀ ਪਾਰਟੀ ਹੈ ਤੇ ਅਸੀਂ ਇਸ ਗਰੀਬਾਂ ਦੇ ਖਿਲਾਫ ਦਮਨ ਦੇ ਖਿਲਾਫ ਡਟ ਕੇ ਇਹਦਾ ਵਿਰੋਧ ਵੀ ਕਰਾਂਗੇ ਤੇ ਹੋਰ ਤਕੜੇ ਹੋ ਕੇ ਹਰੇਕ ਗਰੀਬ ਤਾਈਂ ਕੇਂਦਰ ਸਰਕਾਰ ਦੀ ਜਿਹੜੀ ਸਹੂਲਤਾਂ ਵਾਸਤੇ ਸਕੀਮਾਂ ਹੈ ਉਹਨਾਂ ਤਾਈਂ ਪਹੁੰਚਾਵਾਂਗੇ। ਤੁਸੀਂ ਆਪਣੀ ਪੁਲਿਸ ਦਾ ਇਸਤੇਮਾਲ ਜਿੰਨਾ ਕਰਨਾ ਕਰ ਲਿਓ, bjp ਗਰੀਬਾਂ ਤਾਈਂ ਆਪਣੀ ਪਹੁੰਚ, ਗਰੀਬਾਂ ਤਾਈਂ ਸਰਕਾਰ ਦੀ ਸਕੀਮਾਂ ਦਾ ਫਾਇਦਾ ਜ਼ਰੂਰ ਪਹੁੰਚਾਊਗੀ।
देखो, आज मसींगन में bjp का कैंप लग रहा था, जो सेंट्रली स्पॉन्सर्ड स्कीम्स हैं उनके लिए। और ये कैंप जो हम लगा रहे हैं ये इसलिए ज़रूरी हुए क्योंकि तीन साढ़े तीन साल में इस निकम्मी आप सरकार ने जो जायज़ लोगों के कार्ड बनने थे उनके बनाए नहीं। जो गरीब लोगों के कार्ड, आयुष्मान, घर जो गिर गए, इनकी किसानों के जो भी कार्ड थे इन्होंने बनाए नहीं। तो सेंटर की जिम्मेवारी है, जब उसने कोई स्कीम्स लाए हैं तो वो स्कीम लागू होने चाहिए। वो स्कीम बहुत बढ़िया तरीके के साथ हम लागू करा रहे थे। आज मसींगन में कैंप था तो रात जब इनको पता चल गया कि bjp के कैंप पूरे punjab में बहुत बढ़िया तरीके से लग रहे हैं, इन्होंने सबको टेलीफोन किए, कैंप रुकवाए और बोला कि आप परमिशन इलीगल काम कर रहे हो। मैं बताना चाहती हूँ कि जो आदमी ये बना रहा है कार्ड, उसके पास बकायदा सेंटर स्कीम का लाइसेंस है और लाइसेंस के बतौर ये कार्ड बना के दे रहा है। जुम्मेवार पार्टी है, जुम्मेवार सेंटर की सरकार है, हम गैर जुम्मेवारी से कोई काम नहीं करते। और आज बहुत शांतिपूर्वक लोग आए थे, इन्होंने डांगे मार मार के इनको यहाँ से भगाया पुलिस वालियां ने।
किन्होंने भगाई? पुलिस ने?
और मैं इतना कहना चाहती हूँ कि एक कैंप पटियाले डिस्ट्रिक्ट में लगा, एक मीटिंग हो रही है पातड़ा में, ये दो चीज़ों के लिए पूरी डिस्ट्रिक्ट की पुलिस इन्हों को लगा दी। इनको ये नहीं है कि दूसरी नागरिकों की भी देखभाल करनी है, कोई और भी काम है, यही इनका काम है ये। पर इनको इनको आदेश आया इनके ऊपर से, इनके पॉलिटिकल बॉसेस से। और ये जो सिसोदिया ने बात की थी कि जाम धाम जो मर्जी लगाओ, हमने ये जीतना है, तो उसका नतीजा ये आज आप देख रहे हो।
मैम, क्या देख रहे हैं कि आप हायर लेवल पे इसकी बात करेंगे गवर्नर को या किसी को आपके द्वारा?
देखो, गवर्नर के पास हमारे प्रधान अश्विनी, कार्यकारी प्रधान अश्विनी शर्मा जी आज गए हैं ये रिप्रेजेंटेशन लेके, और हम ऊपर तक लेंगे, कहीं भी जाना पड़े, कोर्ट में जाना पड़े, ऊपर तक जाना पड़े, इसको हम लेके जाएंगे, क्योंकि ये एक गरीब आदमी की लड़ाई है जो आप नहीं लड़ सकता।
मैम, पुलिस की कार्रवाई को कैसे देख रहे हो आज जो कुछ भी हो रहा है अभी भी जो नारे वगैरह?
देखो, ये पुलिस की नकम्मा नकम्मापन है। हमने बिल्कुल शांतिपूर्वक बैठे हैं, हमने लॉ एंड ऑर्डर नहीं खराब करना। ये बाहर के लोग, इस गांव के लोग भी नहीं है, इनको यहाँ बुला के ये अलाउ कर रहे हैं। हमें तो इन्होंने पीसफुली इन्होंने अपने हक नहीं अलाउ किए, और ये आदमी यहाँ आके ऐसी गंदी बातें कर रहे हैं, तो मेरे ख्याल में ये पुलिस की मिली भुगत से कर रहे हैं, और मैं लानत करती हूँ इस पुलिस फोर्स को।
मैम आप मैम, आपको लगता नहीं कि अभी अरेस्ट करना चाहिए जैसे तनाव हो सकता है?
बिल्कुल इनको अरेस्ट करके बाहर ले जाना चाहिए, एक वातावरण खराब कर रहे हैं। हमारे आदमियों को ये दो तीन को गाड़ी में बैठा के थाने ले गए हैं, और इनको क्यों नहीं लेके जा रहे?
ਦੇਖੋ, ਆਮ ਪਾਰਟੀ ਕਹਿੰਦੀ ਆਮ ਆ, ਤੇ ਅੱਜ ਜੇ bjp ਸਾਡੇ modi ਸਾਹਿਬ ਦੀਆਂ, ਸੈਂਟਰ ਸਰਕਾਰ ਦੀਆਂ bjp ਲੋਕਾਂ ਤੱਕ ਲੈ ਕੇ ਜਾ ਰਹੇ ਆ, ਸਾਡੇ ਲੀਡਰ, ਜ਼ਿਲ੍ਹਾ ਪ੍ਰਧਾਨ, ਐਕਸ ਐਮਐਲਏ, ਐਕਸ ਮਿਨਿਸਟਰ, ਉਹ ਪਿੰਡਾਂ ਤੱਕ ਲੈ ਕੇ ਜਾ ਰਹੇ, ਜਿਹੜੇ ਕੈਂਪ ਲੱਗ ਰਹੇ ਆ।
ਇਹ ਸਾਨੂੰ ਪਤਾ ਸੀ ਵੀ ਸਾਢੇ ਤਿੰਨ ਸਾਲ ਹੋ ਗਏ ਤੁਸੀਂ ਇੱਕ ਵੀ ਸਕੀਮ ਸੈਂਟਰ ਦੀ ਆਮ ਗਰੀਬ, ਜ਼ਰੂਰਤਮੰਦ, ਲੋੜਵੰਦ, ਜਿਨ੍ਹਾਂ ਨੂੰ ਸਿਹਤ ਦੀ ਲੋੜ ਆ, ਜਿਨ੍ਹਾਂ ਨੂੰ ਬੀਮਿਆਂ ਦੀ ਲੋੜ ਆ, ਕਿਸਾਨਾਂ ਦਾ ਪੈਸਾ, ਮਜ਼ਦੂਰਾਂ ਦਾ ਪੈਸਾ, ਇੰਨੀਆਂ ਸਕੀਮਾਂ ਇਕੱਲੇ ਇਕੱਲੇ ਘਰ ਦੇ ਲਈ ਵੀ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪਊਗੀ। ਬਾਕੀ ਸੂਬਿਆਂ 'ਚ ਜਿਹੜਾ ਕੁਝ ਸਾਰੇ ਆਨੰਦ ਲੈ ਰਹੇ ਆ modi ਸਾਹਿਬ ਦੀਆਂ ਸਕੀਮਾਂ ਤੇ, ਜੇ ਜਦੋਂ ਹੁਣ bjp ਕੈਂਪ ਲਾਉਣ ਲੱਗੀ, ਹੁਣ ਜਾਨ ਨਿਕਲ ਗਈ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਮੈਂ ਪੁਲਿਸ ਅਫਸਰਾਂ ਨੂੰ ਕਹਿਣਾ ਚਾਹੁੰਦਾ, ਨਾ ਹੱਥ ਠੋਕੇ ਬਣੋ ਇਹਦੇ, ਨਾ ਹੱਥ ਠੋਕੇ ਬਣੋ। ਤੁਸੀਂ ਕਿਉਂ ਜਦ ਜਦ ਇਹ ਡਰਦਾ ਏ, ਜਦ ਜਦ ਇਹਦੇ ਲੱਤਾਂ ਕੰਬਦੀਆਂ, ਪੁਲਿਸ ਨੂੰ ਅੱਗੇ ਕਰਦਾ ਏ bhagwantmann. ਪੁਲਿਸ ਵਾਲਿਓ, ਤੁਸੀਂ ਤਾਂ ਪੰਜਾਬ ਦੇ ਹੋ, ਤੁਹਾਡੇ ਹੀ ਭਾਈ ਭੈਣ ਨੇ ਪਿੰਡਾਂ 'ਚ। ਜੇ ਇਹ ਸਕੀਮਾਂ ਉਹਨਾਂ ਦੇ ਕੋਲ ਜਾਣਗੀਆਂ, ਉਹਨਾਂ ਨੂੰ ਫਾਇਦਾ ਹੋਊਗਾ ਤੇ ਤੁਹਾਡੇ punjabi ਭਰਾਵਾਂ ਨੂੰ ਫਾਇਦਾ ਹੋਊਗਾ। ਨਹੀਂ ਠੀਕ ਆ, ਅੱਜ ਗਵਰਨਰ ਸਾਹਿਬ ਨੂੰ ਮਿਲ ਰਹੀ ਹੈ ਟੀਮ, ਨਹੀਂ ਅਸੀਂ ਆਪ ਆ ਕੇ ਇਕੱਲੇ ਇਕੱਲੇ ਪਿੰਡ 'ਚ ਜ਼ਿੰਮੇਵਾਰੀ ਲੈ ਕੇ ਬੈਠਾਂਗੇ ਆ ਕੇ, ਫਿਰ ਤੁਸੀਂ ਰੋਕ ਕੇ ਦੇਖਿਓ। ਇਹ ਲੋਕ ਲਹਿਰ ਖੜੀ ਕਰ ਦਿਓ ਲੋਕੋ, ਤੁਹਾਡੀਆਂ ਸਕੀਮਾਂ ਜਿਹੜੇ ਤੁਹਾਡੇ ਲਈ ਸੈਂਕੜੇ ਕਰੋੜਾਂ ਰੁਪਏ ਦੀਆਂ ਸਕੀਮਾਂ ਜਿਹੜੀਆਂ ਪ੍ਰਧਾਨ ਮੰਤਰੀ ਜੀ ਰੋਜ਼ ਉਰੇ ਬਹਿ ਕੇ ਅਨਾਉਂਸ ਕਰਦੇ ਆ, ਉਹ ਤੁਹਾਡੇ ਤੱਕ ਪਹੁੰਚਣ ਨਹੀਂ ਦੇ ਰਹੇ। ਤੇ ਇਹ ਲੋਕ ਲਹਿਰ ਖੜੀ ਕਰ ਦਾਂਗੇ, ਨੱਕ 'ਚ ਦਮ ਕਰ ਦਾਂਗੇ ਆ ਦਿੱਲੀ ਵਾਲੇ ਭਗੌੜਿਆਂ ਦਾ। ਜੇ ਤੁਸੀਂ ਲੋਕਾਂ ਦੀਆਂ ਸਕੀਮਾਂ, ਲੋਕਾਂ ਦਾ ਪੈਸਾ, ਬਥੇਰਾ ਚਿਰ ਬੜੀਆਂ ਸਰਕਾਰਾਂ ਨੇ modi ਸਾਹਿਬ ਦੀਆਂ ਸਕੀਮਾਂ ਰੋਕ ਕੇ ਰੱਖੀਆਂ, ਪਰ ਨਹੀਂ ਰੁਕਣੀਆਂ ਹੁਣ, ਹੁਣ ਨਹੀਂ ਰੁਕਣੀਆਂ। ਅਸੀਂ ਹਰ ਸਕੀਮ ਲੋਕਾਂ ਦੇ ਤੱਕ ਪਹੁੰਚਾਉਣੀ ਪਹੁੰਚਾਉਣੀ ਆ। ਆ ਮੈਂ ਦੇਖ ਰਿਹਾ ਸੀ ਕਈ ਜ਼ਿਲ੍ਹਾ ਪ੍ਰਧਾਨ, ਹੋਰ ਸਾਡੇ ਵੱਡੇ ਲੀਡਰ ਤੁਸੀਂ ਅਰੈਸਟ ਕਰ ਰਹੇ ਹੋ, ਬੱਸਾਂ 'ਚ ਬਿਠਾ ਬਿਠਾ ਪੁਲਿਸ ਭਰ ਕੇ ਲੈ ਕੇ ਜਾ ਰਹੀ ਹੈ। ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ, ਪਰ ਇਹ ਭੁਲੇਖਾ ਛੱਡ ਦਿਓ ਵੀ ਇਹ ਖਾਕੀ ਦਾ ਡਰ ਤੁਸੀਂ bjp ਨੂੰ ਰੋਕ ਲਓਗੇ, ਇਹ ਨਹੀਂ ਰੁਕਣਾ। ਤੇ ਲੋਕੋ ਤੁਸੀਂ ਖੜੇ ਹੋ ਜਾਓ ਆਪਣੇ ਆਪਣੇ ਪਿੰਡਾਂ 'ਚ ਵੀ ਸਾਨੂੰ ਇਹ ਸਕੀਮਾਂ ਦੀ ਲੋੜ ਆ, ਸਾਡੇ ਲਈ ਜਿਹੜਾ ਪੈਸਾ ਆ ਰਿਹਾ ਅਸੀਂ ਆਪਣਾ ਹੱਕ ਆ ਸਾਡਾ, ਇਹਨਾਂ ਦਾ ਮੂੰਹ ਤੋੜ ਜਵਾਬ ਦਵਾਓ ਵੀ ਤੁਸੀਂ ਜੇ ਰੋਕਿਆ ਤਾਂ ਭਾਈ aamadmiparty ਵਾਲੇ ਵੀ ਫਿਰ ਅਸੀਂ ਵੜਨ ਨਹੀਂ ਦੇਵਾਂਗੇ।
ਅੱਜ ਜਲੰਧਰ ਦੇ ਵਿੱਚ aamadmiparty ਦੀ ਸਰਕਾਰ ਨੇ ਤਾਨਾਸ਼ਾਹੀ ਰਵੱਈਆ ਅਪਣਾਉਂਦੇ ਹੋਏ, bhagwantmann ਦੀ ਸਰਕਾਰ ਨੇ ਜੋ ਕੇਂਦਰ ਦੀ modi ਸਰਕਾਰ ਵੱਲੋਂ ਪਿੰਡਾਂ ਪੀੜ੍ਹੀਆਂ 'ਚ ਰਹਿੰਦੇ ਲੋਕਾਂ ਨੂੰ ਘਰ ਬਣਾਉਣ ਲਈ ਪ੍ਰਧਾਨ ਮੰਤਰੀ ਆਵਾਸ ਯੋਜਨਾ, ਇਲਾਜ ਕਰਾਉਣ ਲਈ ਆਯੁਸ਼ਮਾਨ ਯੋਜਨਾ, ਜਨ ਧਨ ਯੋਜਨਾ, ਗਰੀਬ ਕਲਿਆਣ ਯੋਜਨਾ ਔਰ ਜਿਹੜੀਆਂ ਕਿਸਾਨ ਫਸਲ ਬੀਮਾ ਯੋਜਨਾ, ਹੋਰ ਜਿਹੜੀਆਂ ਕੇਂਦਰ ਸਰਕਾਰ ਦੀਆਂ ਸਹੂਲਤਾਂ ਨੇ ਆਮ ਲੋਕਾਂ 'ਚ ਪਿੰਡਾਂ ਪੀੜ੍ਹੀਆਂ ਤੱਕ ਪਹੁੰਚਣ, ਉਸ ਮਕਸਦ ਦੇ ਨਾਲ ਜਿਹੜੇ ਪਿੰਡਾਂ 'ਚ ਕੈਂਪ ਲਾਏ ਜਾ ਰਹੇ ਸੀ, ਲੋਕਾਂ ਦੇ ਭਲੇ ਦੇ ਲਈ ਲਾਏ ਜਾ ਰਹੇ ਸੀ, ਉਸ ਨੂੰ ਰੋਕਣ ਦੇ ਲਈ ਅੱਜ ਜਿਹੜੇ ਆਪਣਾ ਸਰਕਾਰੀ ਤੰਤਰ ਦਾ ਇਸਤੇਮਾਲ ਕੀਤਾ ਹੈ। ਇਹਨਾਂ ਕੈਂਪ ਲਾਉਣ ਦੇ ਲਈ ਅੱਜ ਸ਼ਾਹਕੋਟ ਦੇ ਵਿੱਚ ਸਾਡੇ ਪੂਰਵ ਸੀਪੀਐਸ ਕੇਡੀ ਭੰਡਾਰੀ ਜੀ ਨੂੰ ਗ੍ਰਿਫਤਾਰ ਕਰਾਇਆ ਹੈ। ਸਾਡੇ ਪੂਰਵ ਲੋਕ ਸਭਾ ਜਲੰਧਰ ਤੋਂ ਸਾਂਸਦ ਸੁਸ਼ੀਲ ਰਿੰਕੂ ਜੀ ਨੂੰ ਆਦਮਪੁਰ ਚ ਅਰੈਸਟ ਕਰਾਇਆ ਹੈ। ਮੈਂ ਉਹਨਾਂ ਦੀ ਗ੍ਰਿਫਤਾਰੀ ਦੀ ਜਿਹੜੀ ਹੈ ਨਿੰਦਾ ਕਰਦਾ ਔਰ bhagwantmann ਸਰਕਾਰ ਨੂੰ ਕਹਿਣਾ ਹੈ ਕਿ ਤੇਰੀ ਇਸ ਬੌਖਲਾਹਟ ਨਾਲ ਤੇਰੀ ਸਰਕਾਰ ਬਚਣ ਵਾਲੀ ਨਹੀਂ ਹੈ।
ਅੱਜ ਜਿੱਥੇ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਨੂੰ ਅਰੈਸਟ ਕਰਾਇਆ, ਉੱਥੇ ਲੋਕਾਂ ਨੂੰ ਮਿਲਣ ਵਾਲੀਆਂ ਸੁਵਿਧਾਵਾਂ ਦੇ ਵਿੱਚ ਵੀ ਰੋੜਾ ਖੜਾ ਕੀਤਾ, ਕਿਉਂਕਿ aamadmiparty ਦੀ ਸਰਕਾਰ ਪੰਜਾਬ 'ਚ ਹਰ ਫਰੰਟ ਤੇ ਫੇਲ ਹੋ ਗਈ ਹੈ ਔਰ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਗ੍ਰਾਫ ਹੈ, ਲੋਕਾਂ 'ਚ ਨੇੜਤਾ ਹੈ, ਲੋਕਾਂ 'ਚ ਅਸੈਪਟੈਂਸ ਜਿਹੜੀ ਹੈ, ਲੋਕਾਂ ਦਾ ਰੁਝਾਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਵੱਲ ਵੱਧ ਰਿਹਾ। ਇਹਨੂੰ ਦੇਖ ਕੇ ਬੁਖਲਾਹਟ ਦੇ ਵਿੱਚ ਅੱਜ aamadmiparty ਦੀ ਸਰਕਾਰ ਪੰਜਾਬ 'ਚ ਪੁਲਿਸ ਦਾ ਉਪਯੋਗ ਕਰਕੇ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਨੂੰ ਅਰੈਸਟ ਕਰਾ ਰਹੀ ਹੈ, ਲੋਕਾਂ ਦੇ ਭਲੇ ਲਈ ਜਿਹੜੇ ਕੈਂਪ ਲਾ ਰਹੇ ਲੱਗ ਰਹੇ ਹੈ ਉਹਨਾਂ ਨੂੰ ਰੋਕਣ ਦਾ ਕੰਮ ਕਰ ਰਹੀ ਹੈ। ਅਸੀਂ ਸਾਰੇ ਪੰਜਾਬ ਦੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਜਿਹੜੇ ਆ, ਜਨਤਾ ਦੀ ਆਵਾਜ਼ ਬਣ ਕੇ ਇਸ ਤਾਨਾਸ਼ਾਹੀ ਸਰਕਾਰ ਦੇ ਖਿਲਾਫ ਡੰਕੇ ਦੀ ਚੋਟ ਤੇ ਆਵਾਜ਼ ਬੁਲੰਦ ਕਰਾਂਗੇ ਔਰ ਆਉਣ ਵਾਲੇ ਦਿਨਾਂ 'ਚ ਇਸ ਸਰਕਾਰ ਦਾ ਜਿਹੜਾ ਮਟੀਆ ਮੇਲ ਕਰਕੇ ਪੰਜਾਬ 'ਚ ਜਿਹੜਾ ਹੈ ਲੋਕਾਂ ਦੇ ਅਧਿਕਾਰਾਂ ਦੀ ਲੜਾਈ ਲੜ ਕੇ ਲੋਕਾਂ ਨੂੰ ਕੇਂਦਰ ਸਰਕਾਰ ਤੋਂ ਮਿਲਣ ਵਾਲੀਆਂ ਸਾਰੀਆਂ ਸੁਵਿਧਾਵਾਂ ਜਿਹੜੀਆਂ ਹਰ ਘਰ ਤੱਕ ਪਹੁੰਚਾ ਕੇ ਜਨਤਾ ਦੀ ਜਿੱਤ ਔਰ ਲੋਕਤੰਤਰ ਦੀ ਜਿਹੜੀ ਬਹਾਲੀ ਪੰਜਾਬ 'ਚ ਹੈ ਉਹ ਕਰਾਵਾਂਗੇ।
ਸੋ ਤੁਸੀਂ ਸੁਣਿਆ ਕਿ bjp ਤਰਕ ਦੇ ਰਹੀ ਹੈ ਕਿ ਉਹ ਕਿਸ ਤਰ੍ਹਾਂ ਪੰਜਾਬ ਦੇ ਲੋਕਾਂ ਦੇ ਵਿੱਚ ਵਿਚਰ ਕੇ ਸਕੀਮਾਂ ਦੱਸਣਾ ਚਾਹੁੰਦੇ ਸੀ, ਪਰ ਦੂਜੇ ਪਾਸੇ ਪੰਜਾਬ ਸਰਕਾਰ ਤੇ ਪੰਜਾਬ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਹਨਾਂ ਵੱਲੋਂ ਇਹਨਾਂ ਕੈਂਪਾਂ ਦੇ ਲਈ ਕਿਸੇ ਵੀ ਤਰੀਕੇ ਦੀ ਕੋਈ ਪਰਮਿਸ਼ਨ ਨਹੀਂ ਲਈ ਗਈ ਸੀ, ਜਿਸ ਕਰਕੇ ਸਮੱਸਿਆ ਜਿਹੜੀ ਉਹ ਪੈਦਾ ਹੋਈ। ਤੇ ਨਾਲ ਸਿਆਸੀ ਮਾਹਿਰ ਇਹ ਵੀ ਕਹਿ ਰਹੇ ਨੇ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਕੇ bjp ਕਿਤੇ ਨਾ ਕਿਤੇ ਆਪਣਾ ਦਬਦਬਾ ਪੰਜਾਬ ਦੇ ਵਿੱਚ ਵਧਾਉਣਾ ਚਾਹੁੰਦੀ ਹੈ ਤੇ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਇਲੈਕਸ਼ਨ ਨੇ ਉਸ ਦੇ ਲਈ ਤਿਆਰੀਆਂ bjp ਹੁਣੇ ਤੋਂ ਵਿੱਢ ਚੁੱਕੀ ਹੈ।